ਹਾਂਜੀ, ਸਤਿ ਸ਼੍ਰੀ ਅਕਾਲ। ਬਠਿੰਡਾ ਫੈਮਿਲੀ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਮੂਹਰੇ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ। ਤੇ ਇਹ ਵੀਡੀਓ ਲੈ ਕੇ ਆਏ ਹਾਂ ਵੀ ਜੀ ਆਪਾਂ ਅਰਦਾਸ ਕਿਵੇਂ ਕਰਦੇ ਹਾਂ, ਇਸ ਟੌਪਿਕ ਉੱਤੇ ਲੈ ਕੇ ਆਏ ਹਾਂ ਵੀ ਅਰਦਾਸ ਕਿਵੇਂ ਕਰਦੇ ਹਾਂ। ਜਾਂ ਕਈ ਭੈਣਾਂ ਕਹਿ ਦਿੰਦੀਆਂ ਵੀ ਅਰਦਾਸ ਵੀ ਤੁਰੇ ਫਿਰਦੇ ਆਪਾਂ ਅਰਦਾਸ ਕਰ ਦਿੰਦੇ ਹਾਂ, ਵੀ ਕਿਵੇਂ ਕਿਹੜੀਆਂ ਕਿਹੜੀਆਂ ਆਪਾਂ ਅਰਦਾਸ ਦੇ ਵਿੱਚ ਗਲਤੀਆਂ ਕਰਦੇ ਹਾਂ, ਉਹ ਗਲਤੀਆਂ ਬਾਰੇ ਵੀ ਦੱਸਾਂਗੇ ਜੀ ਆਪਾਂ। ਤੇ ਵੇਖੋ ਜੀ, ਕਈ ਭੈਣਾਂ ਦੇ ਵੀ ਕਮੈਂਟ ਆਈ ਆਏ ਆ ਵੀ ਵੱਡੀ ਛੋਟੀ ਅਰਦਾਸ ਕੀ ਹੁੰਦੀ ਹੈ। ਪਹਿਲਾਂ ਆਪਾਂ ਇਸ ਟੌਪਿਕ ਤੇ ਗੱਲ ਕਰਦੇ ਹਾਂ। ਦੇਖੋ ਜੀ, ਅਰਦਾਸ ਵੱਡੀ ਛੋਟੀ ਕਦੇ ਨਹੀਂ ਹੁੰਦੀ ਤੇ ਇਹ ਸ਼ਬਦ ਨਾ ਆਪਾਂ ਵਰਤਿਆ ਕਰੋ। ਹਾਂ, ਅਰਦਾਸ ਦੇ ਵਿੱਚ ਸ਼ਬਦ ਵੱਧ ਘੱਟ ਹੋ ਸਕਦੇ ਆ, ਜਿਵੇਂ ਸ਼ਬਦਾਂ ਦਾ ਵੱਧ ਜਾਣਾ ਘੱਟ ਜਾਣਾ। ਜਿਹੜੀ ਮਨ ਤੋਂ ਕਰੀ ਅਰਦਾਸ ਹੁੰਦੀ ਹੈ ਉਹ ਕਦੇ ਵੀ ਛੋਟੀ ਜਾਂ ਵੱਡੀ ਨਹੀਂ ਹੁੰਦੀ ਜੀ। ਤੇ ਅਰਦਾਸ ਆਪਣਾ ਆਪਾਂ ਮਨ ਤੋਂ ਭਾਵਨਾਵਾਂ ਨਾਲ ਚਾਹ ਕੇ ਆਪਾਂ ਗੁਰੂ ਸਾਹਿਬ ਮੂਹਰੇ ਅਰਦਾਸ ਕਰਦੇ ਹਾਂ ਜੀ, ਤੇ ਉਹਨੂੰ ਕਦੇ ਵੀ ਤੁਸੀਂ ਛੋਟਾ ਵੱਡਾ ਨਹੀਂ ਸਮਝੀਦਾ ਹੁੰਦਾ। ਅਰਦਾਸ ਤੇ ਬਸ ਸ਼ਬਦ ਥੋੜ੍ਹੇ ਜਿਹੇ ਵੱਡੇ ਵੱਧ ਘੱਟ ਹੋ ਜਾਂਦੇ ਆ, ਤੇ ਇਹਦੇ ਲਈ ਇਹ ਸ਼ਬਦ ਤੁਸੀਂ ਨਾ ਵਰਤਿਆ ਕਰੋ ਤਾਂ ਠੀਕ ਆ ਜੀ, ਮੈਨੂੰ ਤਾਂ ਇਹੀ ਲੱਗਦਾ। ਬਾਕੀ ਤੁਹਾਡੀ ਇੱਛਾ, ਤੁਸੀਂ ਮੇਰੇ ਨਾਲੋਂ ਜ਼ਿਆਦਾ ਸਮਝਦਾਰ ਹੋ ਜੀ। ਤੇ ਵੇਖੋ ਜੀ, ਜਿਹੜੀ ਆਪਾਂ ਵੀ ਘੱਟ ਸ਼ਬਦਾਂ ਵਾਲੀ ਅਰਦਾਸ ਹੁੰਦੀ ਹੈ, ਇਹ ਹੁਣ ਜਿਵੇਂ ਆਪਾਂ ਵੀ ਪਾਠ ਦਿਨੇ ਕਰ ਲੈਂਦੇ ਹਾਂ ਤੇ ਆਪਣੇ ਕੋਲ ਟਾਈਮ ਨਹੀਂ ਹੁੰਦਾ ਵੀ ਚੱਲ ਪਾਠ ਕਰ ਲਿਆ, ਤੇ ਆਪਾਂ ਬੈਠੇ ਬੈਠੇ ਕਹਿ ਵੀ ਕਹਿ ਦਿੰਦੇ ਹਾਂ ਵੀ ਮਨ ਦੇ ਵਿੱਚ ਹੀ ਵੀ ਪਰਮਾਤਮਾ ਸਾਰੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀ ਕਲਾ 'ਚ ਰੱਖੀ, ਜੋ ਤੁਸੀਂ ਮੈਥੋਂ ਪਾਠ ਦੀ ਸੇਵਾ ਲਈ ਹੈ ਸੱਚਖੰਡ ਵਿੱਚ ਪ੍ਰਵਾਨ ਕਰਨਾ, ਇਸੇ ਤਰ੍ਹਾਂ ਮੈਨੂੰ ਸੇਵਾ ਕਰਨ ਦਾ ਮਨ ਬਲ ਬਖਸ਼ਣਾ, ਵੀ ਜੋ ਵੀ ਹੁਣ ਆਪਣੇ ਮਨ ਦੇ ਵਿੱਚ ਜੋ ਆਪਾਂ ਜਿਹੜੇ ਕਾਰਜ ਲਈ ਆਪਾਂ ਅਰਦਾਸ ਕੀਤੀ ਹੈ ਤੇ ਵੀ ਉਹ ਕਾਰਜ ਦਾ ਨਾਂ ਲੈ ਕੇ ਮਹਾਰਾਜ ਇਹ ਮੇਰਾ ਕਾਰਜ ਪੂਰਾ ਕਰਨਾ। ਤੇ ਇਸ ਤਰ੍ਹਾਂ ਸੱਚੇ ਸੁੱਚੇ ਮਨ ਨਾਲ ਤੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਆਪਾਂ ਇਸ ਤਰ੍ਹਾਂ ਜਿਹੜੇ ਸ਼ਬਦ ਬੋਲ ਦਿੰਦੇ ਨਾ ਵੀ ਥੋੜ੍ਹੇ ਜਿਹੇ ਸਮੇਂ 'ਚ ਬੈਠੇ ਬਿਠਾਏ ਪਾਠ ਕਰਨ ਤੋਂ ਬਾਅਦ ਉਹਨੂੰ ਤੁਸੀਂ ਕਹਿ ਦਿੰਦੇ, ਉਹ ਘੱਟ ਸ਼ਬਦਾਂ ਵਾਲੀ ਅਰਦਾਸ ਹੁੰਦੀ ਹੈ ਜੀ, ਜਿਹਨੂੰ ਤੁਸੀਂ ਛੋਟੀ ਕਹਿ ਦਿੰਦੇ ਹੋ। ਉਹ ਤੇ ਜਿਹੜੀ ਹੁਣ ਵੀ ਵੱਧ ਸ਼ਬਦਾਂ ਵਾਲੀ ਅਰਦਾਸ ਹੁੰਦੀ, ਉਹ ਜਿਵੇਂ ਜੀ ਆਪਾਂ ਗੁਰਦੁਆਰਾ ਸਾਹਿਬ 'ਚ ਜਾਂਦੇ ਹਾਂ ਉਦੋਂ ਹੁੰਦੀ ਅਰਦਾਸ, ਕਿਸੇ ਸੁੱਖ ਦੇ ਸਮੇਂ ਕਰੀ ਅਰਦਾਸ, ਦੁੱਖ ਦੇ ਸਮੇਂ ਕਰੀ ਅਰਦਾਸ। ਜਿਹੜੀ ਪ੍ਰਿਥਮ ਭਗਉਤੀ ਸਾਹਿਬ, ਸ਼੍ਰੀ ਪ੍ਰਿਥਮ ਭਗਉਤੀ ਸਾਹਿਬ ਤੋਂ ਆਪਾਂ ਸ਼ੁਰੂ ਕਰਦੇ ਹਾਂ ਇਹ ਪਹਿਰੇ ਤੋਂ, ਤੇ ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਨਿਤਾਣ, ਨਿਓਟਿਆਂ ਦੀ ਓਟ, ਇੱਥੇ ਇਸ ਪਹਿਰੇ ਤੇ ਆ ਕੇ ਖਤਮ ਹੁੰਦੀ ਹੈ। ਵੱਧ ਸ਼ਬਦਾਂ ਵਾਲੀ ਅਰਦਾਸ ਹੁੰਦੀ ਹੈ। ਇਹਦੇ ਵਿੱਚ ਵੀ ਵੀ ਬਾਬਾ ਜੀ ਵੀ ਬੋਲੇ ਸੋ ਨਿਹਾਲ ਦੋਹਰਾ ਪੜ੍ਹ ਕੇ ਉਸ ਤੋਂ ਬਾਅਦ ਜਾ ਕੇ ਵੀ ਖਤਮ ਕਰਦੇ। ਵੱਧ ਸ਼ਬਦਾਂ ਵਾਲੀ ਅਰਦਾਸ ਹੁੰਦੀ ਹੈ ਜੋ ਆਪਾਂ ਖੜ੍ਹ ਕੇ ਕਰਨੀ ਹੁੰਦੀ ਹੈ। ਤੇ ਵੀ ਗੁਰੂ ਘਰਾਂ ਦੇ ਵਿੱਚ ਇਹ ਅਰਦਾਸ ਕੀਤੀ ਜਾਂਦੀ ਹੈ, ਜਾਂ ਦੁੱਖ ਸੁੱਖ ਸਮੇਂ ਜਦੋਂ ਅਰਦਾਸ ਹੁੰਦੀ ਹੈ ਉਦੋਂ ਇਹ ਅਰਦਾਸ ਹੁੰਦੀ ਹੈ ਜੀ। ਤੇ ਇਹ ਅਰਦਾਸ ਆਪਾਂ ਨੂੰ ਸੁਬਾਹ ਸ਼ਾਮ ਘਰ 'ਚ ਕਰਨੀ ਬਹੁਤ ਵਧੀਆ ਚੰਗੀ ਹੁੰਦੀ ਹੈ ਜੀ। ਸੁਬਾਹ ਵੀ ਕਰ ਸਕਦੇ ਹੋ ਤੁਸੀਂ ਪਾਠ ਪੜ੍ਹਨ, ਜੋ ਵੀ ਪਾਠ ਕਰਦੇ ਹੋ, ਜੋ ਵੀ ਬਾਣੀਆਂ ਪੜ੍ਹਦੇ ਹਾਂ ਆਪਾਂ, ਉਹਨਾਂ ਤੋਂ ਬਾਅਦ ਤੁਸੀਂ ਖੜ੍ਹ ਕੇ ਇਹ ਅਰਦਾਸ ਕਰਨੀ ਹੁੰਦੀ ਹੈ। ਤੇ ਜਿਹੜੀ ਮੂੰਹ ਦੇ ਵਿੱਚ ਕਰਨੀ ਹੁੰਦੀ ਉਹ ਵੇ ਘੱਟ ਸ਼ਬਦਾਂ ਦੀ ਅਰਦਾਸ ਹੁੰਦੀ ਜਿਹੜੀ ਮੈਂ ਤੁਹਾਨੂੰ ਦੱਸਤੀ। ਤੇ ਇਹ ਖੜ੍ਹ ਕੇ ਇਹ ਤੁਸੀਂ ਕੋਸ਼ਿਸ਼ ਕਰਿਆ ਸੁਬਾਹ ਤੇ ਸ਼ਾਮ ਨੂੰ। ਜੇ ਤੁਹਾਡੇ ਹੱਥ ਵਿੱਚ ਕੋਈ ਚੀਜ਼ ਹੋਵੇ ਤਾਂ ਫਿਰ ਇਸ ਤੋਂ ਵੀ ਵਧੀਆ, ਜਿਵੇਂ ਪਤਾਸੇ ਰੱਖ ਲਓ ਕੋਲੇ, ਜਾਂ ਕੋਈ ਦੇਗ ਬਣਾ ਕੇ ਰੱਖ ਲਓ, ਜਾਂ ਕੋਈ ਦੋ ਪਤਾਸੇ ਰੱਖ ਲਓ। ਤੇ ਇਹ ਸੁਬਾਹ ਸ਼ਾਮ ਰਹਿਰਾਸ ਸਾਹਿਬ ਦਾ ਪਾਠ ਪੜ੍ਹ ਕੇ ਵੀ ਆਪਾਂ ਇਹ ਅਰਦਾਸ ਕਰ ਸਕਦੇ ਹਾਂ।
ਤੇ ਇਹ ਆਪਾਂ ਸੁਬਾਹ ਅੰਮ੍ਰਿਤ ਵੇਲੇ ਵੀ ਅਰਦਾਸ ਹੁੰਦੀ ਹੈ ਵੱਧ ਸ਼ਬਦਾਂ ਵਾਲੀ। ਜਿਹੜੀ ਘੱਟ ਸ਼ਬਦਾਂ ਵਾਲੀ ਅਰਦਾਸ ਹੁੰਦੀ ਹੈ, ਉਹ ਆਪਾਂ ਕਿਸੇ ਟਾਈਮ ਤੁਰੇ ਫਿਰਦੇ ਕਦੋਂ ਵੀ ਕਰ ਸਕਦੇ ਹਾਂ ਜੀ। ਤੇ ਜਿਵੇਂ ਹੁਣ ਵੀ ਕਈ ਭੈਣਾਂ ਪੁੱਛਦੀਆਂ ਵੀ ਅਰਦਾਸ ਕਿਵੇਂ ਕਰਨੀ ਚਾਹੀਦੀ ਹੈ, ਮੈਂ ਤੁਹਾਨੂੰ ਦੱਸਦਾ ਵੀ ਅਰਦਾਸ ਖੜ੍ਹੇ ਹੋ ਕੇ ਕਰਨੀ ਚਾਹੀਦੀ ਹੈ ਹਮੇਸ਼ਾ, ਚੰਗੀ ਤਰ੍ਹਾਂ ਆਪਣਾ ਸਿਰ ਕੱਜ ਕੇ। ਸਿਰ ਆਪਾਂ ਨੂੰ ਜਦੋਂ ਆਪਾਂ ਜੋਤ ਲਾਉਂਦੇ ਉਦੋਂ ਵੀ ਇਸ ਤਰ੍ਹਾਂ ਸਾਰਾ ਸਿਰ ਆਪਣਾ ਢਕਿਆ ਹੋਣਾ ਚਾਹੀਦਾ ਜੀ। ਜਮਾਂ ਵੀ ਕਈ ਭੈਣਾਂ ਇੰਨੀ ਚੁੰਨੀ ਲੈ ਕੇ ਗੁਰੂ ਘਰ 'ਚ ਵੀ ਆਏ ਜੀ ਚੁੰਨੀ ਲੈ ਕੇ, ਐਂ ਨਾ ਕਰਿਆ ਕਰੋ ਜੀ ਤੁਸੀਂ। ਤੇ ਵੀ ਆਪਦੀ ਜੋ ਮਰਿਆਦਾ 'ਚ ਰਿਹਾ ਕਰੋ, ਮਰਿਆਦਾ ਦਾ ਉਲੰਘਣਾ ਕਦੇ ਵੀ ਨਾ ਕਰਿਆ ਕਰੋ। ਫਿਰ ਉੱਥੇ ਇਹ ਅਰਦਾਸਾਂ ਵੀ ਐਂ ਹੋ ਜਾਂਦਾ ਵੀ ਸ਼ਰਧਾ ਨਹੀਂ ਓਨੀ ਰਹਿੰਦੀ ਕਿਤੇ, ਪੂਰੀ ਸ਼ਰਧਾ ਨਾਲ ਰਿਹਾ ਕਰੋ। ਤੇ ਇਸ ਘਰ ਦੇ ਵਿੱਚ ਵੀ ਜਦੋਂ ਜੋਤ ਲਾਉਂਦੇ, ਸਿਰ ਚੰਗੀ ਤਰ੍ਹਾਂ ਢੱਕ ਕੇ ਸਵਾਰ ਕੇ ਪੂਰੀ ਸ਼ਰਧਾ ਨਾਲ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਤੁਸੀਂ ਇਹ ਕੰਮ ਕਰਿਆ ਕਰੋ ਜੀ। ਤੇ ਮਨ ਤੋਂ ਕਰੀ ਹੋਈ ਅਰਦਾਸ ਕਦੇ ਵੀ ਛੋਟੀ ਵੱਡੀ ਨਹੀਂ ਹੁੰਦੀ ਜੀ। ਤੇ ਜਿਹੜੀਆਂ ਆਪਾਂ ਭਾਵਨਾ ਦੇ ਵਿੱਚ ਬਹਿ ਕੇ ਅਰਦਾਸ ਕਰਦੇ ਹਾਂ ਤੇ ਮਹਾਰਾਜਾ ਆਪਣੀ ਅਰਦਾਸ ਪੂਰੀ ਕਰਦਾ ਜਦੋਂ ਆਪਾਂ ਹਾਜ਼ਰ ਨਾਜ਼ਰ ਸਮਝ ਕੇ ਕਰਦੇ ਹਾਂ। ਤੇ ਗੁਰੂ ਘਰ ਦੇ ਵਿੱਚ ਜਦੋਂ ਜਾਂਦੇ ਹਾਂ ਆਪਾਂ, ਤੇ ਪਹਿਲਾਂ ਤਾਂ ਜੀ ਆਪਾਂ ਨੂੰ ਕਦੇ ਵੀ ਸਿਰ ਨਹੀਂ ਐਂ ਵੀ ਮਾੜਾ ਮੋਟਾ ਵੀ ਨੰਗਾ ਨਹੀਂ ਹੋਣਾ ਚਾਹੀਦਾ। ਮੱਥਾ ਟੇਕਣ ਤੋਂ ਪਹਿਲਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਆਪਣਾ ਸਿਰ ਨੂੰ ਢੱਕ ਲਓ ਇਸ ਤਰ੍ਹਾਂ ਕਰਕੇ ਵੀ ਜਿਹੜੀ ਚੁੰਨੀ ਸੋਡੀ ਲਵੇ ਨਾ। ਤੇ ਫਿਰ ਆਪਾਂ ਪਰਮਾਤਮਾ ਸਾਹਮਣੇ ਸੀਸ ਨਿਵਾ ਕੇ ਤੇ ਪਾਠ ਕਰਨਾ, ਜੋ ਆਪਾਂ ਸ਼ਬਦ ਬੋਲਣੇ ਆ, ਜੋ ਵੀ ਮਨ ਦੀਆਂ ਭਾਵਨਾਵਾਂ, ਜੋ ਵੀ ਮਨੋਕਾਮਨਾ ਆਪਾਂ ਉਹਨਾਂ ਦੀ ਅਰਦਾਸ ਬੇਨਤੀਆਂ ਕਰਨੀਆਂ। ਤੇ ਫਿਰ ਪਰਿਕਰਮਾ ਤੁਸੀਂ ਜ਼ਰੂਰ ਕਰਿਆ ਕਰੋ ਜੀ, ਗੁਰੂ ਸਾਹਿਬ ਦੀਆਂ ਪਰਿਕਰਮਾ ਤੁਸੀਂ ਜ਼ਰੂਰ ਕਰਿਆ ਕਰੋ। ਦੇਖੋ ਜਦੋਂ ਗੁਰੂ ਘਰ ਦੇ ਵਿੱਚ ਕਦੇ ਵੀ ਅਰਦਾਸ ਹੁੰਦੀ ਹੈ ਨਾ, ਉਹ ਤੁਸੀਂ ਅਰਦਾਸ ਨਾਲ ਨਾ ਬੋਲਿਆ ਕਰੋ। ਜਿਵੇਂ ਪ੍ਰਥਮ ਭਗਵਤੀ ਸਿਮਰ ਕੇ ਕਈਆਂ ਨੂੰ ਹੁਣ ਵੀ ਐਂ ਹੁੰਦਾ ਵੀ ਮੈਨੂੰ ਆਉਂਦੀ ਹੈ, ਨਾਲ ਬੋਲਣ ਲੱਗ ਜਾਂਦੇ ਆ। ਤੇ ਇਹ ਵੇਖ ਉਹ ਵੀ ਇਹ ਨਾ ਜਿਹੜੇ ਹੁਣ ਆਪਣੇ ਗ੍ਰੰਥੀ ਸਿੰਘ ਪਾਠ ਕਰਦੇ ਵੀ ਉਹੀ ਕਹਿੰਦੇ ਵੀ ਜਦੋਂ ਕਈ ਵਾਰ ਕੋਈ ਸਿੰਘ ਪਿੱਛੋਂ ਬੋਲ ਪੈਂਦਾ ਨਾ, ਕਈ ਵਾਰ ਉਹਨਾਂ ਦਾ ਮਨ ਭਟਕ ਜਾਂਦਾ ਜੀ, ਤੇ ਫਿਰ ਉਹ ਅਰਦਾਸ ਭੁੱਲ ਵੀ ਜਾਂਦੇ ਆ, ਕਈ ਵਾਰ ਕੋਈ ਸ਼ਬਦ ਇੱਧਰ ਉੱਧਰ ਹੋ ਜਾਂਦਾ। ਇਹਦੇ ਲਈ ਪਲੀਜ਼ ਇਹ ਗਲਤੀ ਕਦੇ ਨਾ ਕਰਿਆ ਕਰੋ, ਕਿਤੇ ਆਪਾਂ ਪੁੰਨ ਖੜਦੇ ਖੜਦੇ ਪਾਪ ਦੀ ਭਾਗੀ ਨਾ ਬਣੀਏ। ਤੇ ਉਦੋਂ ਚੁੱਪ ਕਰਕੇ ਸ਼ਾਂਤੀ ਦੇ ਵਿੱਚ ਖੜ੍ਹ ਕੇ ਤੁਸੀਂ ਅਰਦਾਸ ਸੁਣਿਆ ਕਰੋ।
ਕਹਿੰਦੇ ਆ ਨਾ ਵੀ ਜਿੱਥੇ।
ਸਿੰਘਾਂ ਸਿੰਘਣੀਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ, ਉੱਥੇ ਤੁਸੀਂ ਬੋਲਿਆ ਕਰੋ। ਬੋਲੋ ਜੀ ਜਦੋਂ ਕਹਿੰਦੇ ਆ ਨਾ ਬਾਬੇ ਬੋਲੋ ਜੀ ਵਾਹਿਗੁਰੂ, ਉੱਥੇ ਤੁਸੀਂ ਆਪਾਂ ਸਾਰਿਆਂ ਨੇ ਬੋਲਣਾ ਹੁੰਦਾ, ਉਹ ਵਿੱਚ ਨਾ ਤੁਸੀਂ ਕਦੇ ਵੀ ਬੋਲਣਾ ਹੁੰਦਾ ਅਰਦਾਸ ਕਰਦੇ ਸਮੇਂ। ਤੇ ਅਰਦਾਸ ਕਰਨ ਵੇਲੇ ਆਪਣੇ ਸਹੀ ਤਰੀਕੇ ਨਾਲ ਆਪਾਂ ਢੰਗ ਨਾਲ ਖੜ੍ਹੇ ਹੋ ਕੇ ਇਸ ਤਰ੍ਹਾਂ ਆਪਣੇ ਦੋਨੇ ਹੱਥ ਆ ਇਸ ਤਰ੍ਹਾਂ ਬੰਨੇ ਹੋਣ, ਕੋਈ ਐਂ ਖੜ੍ਹਾ ਹੈ, ਕੋਈ ਐਂ ਖੜ੍ਹਾ ਹੈ, ਕੋਈ ਐਂ ਖੜ੍ਹਾ, ਇਸ ਤਰ੍ਹਾਂ ਨਾ ਕਰਿਆ ਕਰੋ ਜੀ। ਜਮਾਂ ਸਹੀ ਤਰੀਕੇ ਨਾਲ ਤੁਸੀਂ ਖੜ੍ਹਿਆ ਕਰੋ, ਪੂਰੀ ਸੱਚੀ ਸ਼ਰਧਾ ਨਾਲ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਵੀ ਸਾਨੂੰ ਮਹਾਰਾਜ ਦੇਖ ਰਿਹਾ, ਅਸੀਂ ਕਿਸ ਅਵਸਥਾ ਦੇ ਵਿੱਚ ਖੜ੍ਹੇ ਹਾਂ। ਚੰਗੀ ਤਰ੍ਹਾਂ ਤੁਸੀਂ ਖੜ੍ਹੇ ਹੋਣੇ ਚਾਹੀਦੇ ਤੇ ਪੂਰੇ ਹੱਥ ਤੁਹਾਡੇ ਇਸ ਤਰ੍ਹਾਂ ਬੰਨੇ ਹੋਣੇ ਚਾਹੀਦੇ ਆ, ਇਸ ਤਰ੍ਹਾਂ ਕਰਕੇ, ਜਾਂ ਕਈ ਬੀਬੀਆਂ ਐਂ ਕਰਕੇ ਬਹਿ ਜਾਂਦੀਆਂ, ਐਂ ਕਰਕੇ ਐਂ। ਇਹੋ ਜਿਹੀਆਂ ਗਲਤੀਆਂ, ਛੋਟੀਆਂ ਮੋਟੀਆਂ ਇਹੋ ਜਿਹੀਆਂ ਗਲਤੀਆਂ ਪਲੀਜ਼ ਤੁਸੀਂ ਨਾ ਕਰਿਆ ਕਰੋ ਗੁਰੂ ਘਰ। ਜੇ ਨਹੀਂ ਚੌਂਕੜਾ ਮਾਰ ਸਕਦੇ ਤੁਸੀਂ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਤਾਂ ਬੈਠ ਸਕਦੇ, ਨਹੀਂ ਵੀ ਚੌਂਕੜਾ ਵੱਜਦਾ, ਚਲੋ ਇਸ ਤਰ੍ਹਾਂ ਕਰਕੇ ਬਹਿ, ਇਸ ਤਰ੍ਹਾਂ ਫੜ ਕੇ ਕਦੇ ਵੀ ਨਾ ਬੈਠਿਆ ਕਰੋ ਜੀ, ਇਹ ਵੀ ਠੀਕ ਨਹੀਂ ਹੈਗਾ। ਤੇ ਮਰਿਆਦਾ 'ਚ ਰਹਿ ਕੇ ਆਪਾਂ ਜੇ ਚੱਲੀਏ ਤਾਂ ਆਪਣੇ ਕਾਰਜ ਸਹੀ ਹੁੰਦੇ ਆ ਜੀ। ਤੇ ਦੂਜਾ ਤੁਸੀਂ ਮੈਨੂੰ ਪੁੱਛਿਆ ਸੀ ਵੀ ਤੁਸੀਂ ਵੀ ਅਰਦਾਸ ਕਿਵੇਂ ਕਰਨੀ ਹੈ। ਦੇਖੋ ਜੀ, ਅਰਦਾਸ ਆਪਾਂ ਜਦੋਂ ਸੁਬਾਹ ਪਾਠ ਕਰ ਲੈਂਦੇ ਹਾਂ ਅੰਮ੍ਰਿਤ ਵੇਲੇ, ਬਾਣੀਆਂ ਵੀ ਜੋ ਵੀ ਜਿੰਨੀਆਂ ਵੀ ਤੁਸੀਂ ਪੜ੍ਹਦੇ ਹੋ, ਪੰਜ ਪੜ੍ਹਦੇ ਹੋ, ਤਿੰਨ ਪੜ੍ਹਦੇ ਹੋ, ਇੱਕ ਬਾਣੀ ਦਾ ਜੋ ਵੀ ਤੁਸੀਂ ਪਾਠ ਕਰਦੇ ਹੋ, ਉਸ ਤੋਂ ਬਾਅਦ ਜਦੋਂ ਆਪਾਂ ਵੇਖ ਵੀ ਇੱਥੋਂ ਸ਼ੁਰੂ ਹੋ ਜਾਂਦਾ ਤੁਮ ਠਾਕਰ ਤੁਮ ਭੈ ਅਰਦਾਸ ਤੋਂ ਸ਼ੁਰੂ ਕਰ ਲੈਂਦੇ ਹਾਂ ਆਪਾਂ। ਤੇ ਫਿਰ ਆਪਾਂ ਅਰਦਾਸ ਇਹ ਨਿਮਾਣਿਆਂ ਦੇ ਮਾਣ ਨਿਤਾਣੇ ਦੇ ਨਿਤਾਣ ਤੀਕ ਪਹਿਰੇ ਤੀਕ ਪਾ ਜਾਂਦੇ ਹਾਂ। ਤੇ ਸਾਹਿਬ ਦਾ ਪਾਠ ਪੜ੍ਹਦਿਆਂ ਤੋਂ ਸਾਥੋਂ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ ਮਹਾਰਾਜ। ਆਪਾਂ ਇਹ ਸ਼ਬਦ ਦੇ ਵਿੱਚ, ਪਹਿਰੇ ਦੇ ਵਿੱਚ ਇਹ ਸ਼ਬਦ ਆਉਂਦੇ ਆ ਨਾ, ਜਿਵੇਂ ਆਪਾਂ ਕੋਈ ਵੀ ਪਾਠ ਕਰਦੇ ਹਾਂ ਤੇ ਅਰਦਾਸ ਦੇ ਵਿੱਚ ਆਉਂਦਾ ਨਾ ਵੀ ਮੈਂ ਇਹ ਪਾਠ ਕੀਤਾ ਮਹਾਰਾਜ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ। ਉਸ ਜਗ੍ਹਾ ਤੇ ਜਾ ਕੇ ਜੋ ਵੀ ਤੁਹਾਡੇ ਮਨ ਦੀਆਂ ਇੱਛਾ, ਜੋ ਵੀ ਇੱਕ ਤੁਸੀਂ ਕਾਰਜ ਲਈ ਅਰਦਾਸ ਕਰਦੇ ਹੋ, ਉੱਥੇ ਤੁਸੀਂ ਉਹ ਸ਼ਬਦ ਪੂਰੇ ਬੋਲ ਸਕਦੇ ਹੋ ਵੀ ਸੁੱਖ ਸ਼ਾਂਤੀ ਜਾਂ ਮੈਨੂੰ ਸਰੀਰਕ ਤੰਦਰੁਸਤੀਆਂ ਬਖਸ਼ੋ ਮਹਾਰਾਜ, ਨਾਮ ਦਾ ਰਾਮ ਨਾਮ ਦੀਆਂ ਦਾਤਾਂ ਮੇਰੀ ਝੋਲੀ 'ਚ ਪਾਇਓ, ਸਾਡੇ ਵੱਲੋਂ ਕੀਤੀਆਂ ਗਈਆਂ ਅਰਦਾਸਾਂ ਸੱਚਖੰਡ ਵਿੱਚ ਪ੍ਰਵਾਨ ਕਰਨੀਆਂ ਮਹਾਰਾਜ। ਇਸ ਤਰ੍ਹਾਂ ਵੀ ਜੋ ਵੀ ਤੁਹਾਡੀਆਂ ਇੱਛਾ ਹੁੰਦੀਆਂ, ਜੋ ਵੀ ਤੁਸੀਂ ਪਰਮਾਤਮਾ ਤੋਂ ਮੰਗ ਰਹੇ ਆ, ਆਪਾਂ ਤਾਂ ਮੰਗਤੇ ਹਾਂ ਜੀ, ਮੰਗ ਹੀ ਰਹੇ ਹਾਂ ਹਰ ਵਕਤ ਉਹਨਾਂ ਤੋਂ। ਤੇ ਉੱਥੇ ਤੁਸੀਂ ਉਹ ਸਾਰੀਆਂ ਗੱਲਾਂ ਤੁਸੀਂ ਉਸ ਸਮੇਂ ਕਹਿ ਕੇ ਉਸ ਤੋਂ ਬਾਅਦ ਫਿਰ ਤੁਸੀਂ ਅੱਗੇ ਵਧਿਆ ਕਰੋ। ਫਿਰ ਜਦੋਂ ਵੀ ਹੁਣ ਜਦੋਂ ਆਪਾਂ ਅਰਦਾਸ ਕਰਦੇ ਹਾਂ ਤੇ ਉਹਦੇ ਵਿੱਚ ਵੀ ਆਉਂਦਾ ਗਾ ਸਰਬੱਤ ਦਾ ਭਲਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਦੋਂ ਆਪਾਂ ਇਸ ਤਰ੍ਹਾਂ ਬੋਲਦੇ ਹਾਂ ਹਨਾ, ਤੇ ਉਦੋਂ ਤੁਸੀਂ ਸੀਸ ਜ਼ਰੂਰ ਨਿਵਾਇਆ ਕਰੋ ਤੇ ਉਦੋਂ ਤੁਸੀਂ ਵੀ ਚੰਗੀ ਤਰ੍ਹਾਂ ਮੱਥਾ ਟੇਕਿਆ ਕਰੋ। ਐ ਨਹੀਂ ਹੈਗਾ ਧਰਤੀ ਨੂੰ ਹੱਥ ਲਾ ਕੇ ਨਾ ਉੱਠਿਆ ਕਰੋ, ਚੰਗੀ ਤਰ੍ਹਾਂ ਮੱਥਾ ਟੇਕਿਆ ਕਰੋ। ਸਿਰ ਤੁਹਾਡਾ ਧਰਤੀ ਦੇ ਨਾਲ ਲੱਗਿਆ ਹੋਣਾ ਚਾਹੀਦਾ, ਨੱਕ ਤੇ ਸਿਰ, ਜਦੋਂ ਆਪਾਂ ਸਰਬੱਤ ਦਾ ਭਲਾ ਕਹਿੰਦੇ ਹਾਂ। ਤੇ ਇਸ ਪਹਿਰੇ ਤੋਂ ਬਾਅਦ, ਉਸ ਤੋਂ ਬਾਅਦ ਤੁਸੀਂ ਦੋਹਰਾ ਪੜ੍ਹ ਸਕਦੇ ਹੋ ਜੀ, ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿ ਗ੍ਰੰਥ। ਇਹ ਪਹਿਰਾ ਪੜ੍ਹ ਕੇ ਬੋਲੇ ਸੋ ਨਿਹਾਲ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ, ਇੱਥੇ ਕਹਿ ਕੇ ਤੁਸੀਂ ਇਹ ਖਤਮ ਕਰ ਦੇਣਾ। ਇਹ ਇਹ ਹੁੰਦੀ ਹੈ ਜੀ ਪੂਰੀ ਅਰਦਾਸ। ਤੇ ਜਿਹੜੀ ਵੱਧ ਸ਼ਬਦਾਂ ਵਾਲੀ ਅਰਦਾਸ ਪੂਰੀ ਸ਼ਰਧਾ ਨਾਲ, ਇਹ ਤੁਸੀਂ ਸੁਬਾਹ ਸ਼ਾਮ ਜ਼ਰੂਰ ਕਰ ਸਕਦੇ ਹੋ। ਇਹ ਆਪਣੇ ਗੁਟਕਾ ਸਾਹਿਬ ਦੇ ਵਿੱਚ ਇਸੇ ਮਰਿਆਦਾ ਨਾਲ ਸਾਰੀ ਅਰਦਾਸ ਆਪਾਂ ਨੂੰ ਮਿਲ ਜਾਂਦੀ ਹੈ ਜੀ, ਇਹਦੇ ਵਿੱਚ ਉਚਾਰੀ ਹੁੰਦੀ ਹੈ। ਤੇ ਹੋਰ ਤੁਸੀਂ ਬਸ ਗੁਰੂ ਘਰ ਵਿੱਚ ਜਾ ਕੇ ਤੁਸੀਂ ਇਹ ਗਲਤੀਆਂ ਨਾ ਕਰਿਆ ਕਰੋ। ਤੇ ਤੁਰੇ ਜਾਂਦੇ ਅਰਦਾਸ ਤੁਸੀਂ ਇਹ ਜਿਵੇਂ ਵੀ ਘੱਟ ਸ਼ਬਦਾਂ ਵਾਲੀ ਅਰਦਾਸ, ਜਿਹਨੂੰ ਤੁਸੀਂ ਛੋਟੀ ਅਰਦਾਸ ਕਹਿੰਦੇ ਵੀ, ਇਹ ਤੁਸੀਂ ਆਪਾਂ ਤੁਰੇ ਫਿਰਦੇ ਕਦੋਂ ਵੀ ਕਰ ਸਕਦੇ ਹਾਂ। ਮੈਨੂੰ ਦੁਪਹਿਰ ਵੇਲੇ ਪਾਠ ਪੜ੍ਹਦਿਆਂ ਤਾਂ ਕੋਈ ਟਾਈਮ ਨਹੀਂ ਹੁੰਦਾ ਗਾ ਤੇ ਕਈ ਵਾਰ ਜਲਦੀ ਹੁੰਦੀ ਆ ਆਪਾਂ ਨੂੰ, ਤੇ ਉਸ ਸਮੇਂ ਤੁਸੀਂ ਇਹ ਘੱਟ ਸ਼ਬਦ ਬੋਲ ਕੇ ਤੁਸੀਂ ਸਮਾਪਤੀ ਕਰ ਦੇਣੀ ਹੁੰਦੀ ਹੈ ਜੀ। ਤੇ ਵੇਖੋ ਜੀ, ਤੇ ਕਦੇ ਵੀ ਤੁਸੀਂ ਛੋਟੀ ਵੱਡੀ ਅਰਦਾਸ ਨਾ ਕਿਹਾ ਕਰੋ, ਮਨ ਤੋਂ ਜੋ ਮੰਗੀਆਂ ਮਰਿਆਦਾ ਆਪਣੇ ਮਨ ਤੋਂ ਕਰੀਆਂ ਨਿਕਲੇ ਹੋਏ ਸ਼ਬਦ ਛੋਟੇ ਵੱਡੇ ਨਹੀਂ ਹੁੰਦੇ ਗੇ, ਇਹ ਅਰਦਾਸ ਆ ਰਹੀਆਂ ਤੇ ਸ਼ਬਦਾਂ ਦੀ ਘੱਟ ਵੱਧ ਹੋ ਜਾਂਦੀ ਹੁੰਦੀ ਹੈ ਜੀ। ਤੇ ਮੇਰਾ ਤਾਂ ਇਹੀ ਮੰਨਣਾ, ਤੇ ਬਾਕੀ ਤੁਸੀਂ ਮੇਰੇ ਨਾਲੋਂ ਆਪ ਜ਼ਿਆਦਾ ਸੂਝਵਾਨ ਹੈ। ਤੇ ਜੋ ਵੀ ਆਪਾਂ ਕਾਰਜ ਕਰਦੇ ਹਾਂ ਆਪਦੀ ਮਰਿਆਦਾ 'ਚ ਰਹਿ ਕੇ ਤੇ ਇਸੇ ਤਰ੍ਹਾਂ ਕਰੀਏ ਤਾਂ ਕਿ ਆਪਾਂ ਨੂੰ ਸਫਲਤਾ ਮਿਲ ਕੇ ਮਿਲੇ। ਤੇ ਜੋਤ ਧੂਪ ਆਪਦੇ ਘਰ ਦੇ ਵਿੱਚ ਜ਼ਰੂਰ ਕਰੋ ਜੀ, ਕਿਸੇ ਦੇ ਮਗਰ ਨਾ ਲੱਗੋ, ਜੋਤ ਜ਼ਰੂਰ ਕਰਿਆ ਕਰੋ। ਤੇ ਤੁਸੀਂ ਜਦੋਂ ਤੁਸੀਂ ਜੋਤ ਲਾ ਲਈ, ਤੁਸੀਂ ਪਾਠ ਕਰਨ ਤੁਸੀਂ ਉਦੋਂ ਜੋਤ ਲਾਇਆ ਕਰੋ ਜਦੋਂ ਤੁਸੀਂ ਪਾਠ ਕਰਨਾ ਹੁੰਦਾ, ਕਿਉਂਕਿ ਆਪਾਂ ਉਦੋਂ ਇਸ਼ਨਾਨ ਕਰਦੇ ਹਾਂ ਵੀ ਹੁਣ ਆਪਾਂ ਪਾਠ ਕਰਦੇ ਹਾਂ, ਫਿਰ ਉਹਦੀ ਤੁਸੀਂ ਜੋਤ ਲਾ ਲਈ, ਫਿਰ ਤੁਸੀਂ ਪਾਠ ਕਰਨਾ ਸ਼ੁਰੂ ਕਰਤਾ ਵੀ ਤੇ ਕੋਈ ਟਾਈਮ ਨਹੀਂ ਤੁਹਾਡਾ ਵੀ ਜਦੋਂ ਤੁਸੀਂ ਟਾਈਮ ਜਿਹੜੇ ਟਾਈਮ ਪਾਠ ਕਰਦੇ ਹੋ ਉਸ ਸਮੇਂ ਜੋਤ ਲਾ ਲਈ। ਜੇ ਤੁਸੀਂ ਤੁਹਾਡੇ ਪਾਠ ਕਰਦੇ ਕਰਦੇ ਜੋਤ ਵੱਡੀ ਹੋ ਜਾਂਦੀ ਹੈ ਨਾ, ਤਾਂ ਫਿਰ ਤੁਸੀਂ ਘਬਰਾਇਆ ਨਾ ਕਰੋ ਜਾਂ ਵਾਰ-ਵਾਰ ਤੁਸੀਂ ਜੋਤ ਕੰਨੀ ਨਾ ਦੇਖਿਆ ਕਰੋ ਵੀ ਜੋਤ ਵੱਡੀ ਹੋ ਗਈ ਤਾਂ ਕੋਈ ਗੱਲ ਨਹੀਂ, ਇਹ ਨਾ ਹੋਵੇ ਤੁਸੀਂ ਦੁਬਾਰੇ ਉੱਠ ਕੇ ਫੇਰ ਲਾਉਣ ਲੱਗ ਜਾਓ ਨਾ, ਕੋਈ ਗੱਲ ਨਹੀਂ, ਤੁਸੀਂ ਕੇਰਾਂ ਜੋਤ ਲਾ ਕੇ ਬੈਠ ਜਾਇਆ ਕਰੋ, ਉਹ ਜਿੰਨੀ ਵੀ ਚਿਰ ਚੱਲਦੀ ਹੈ ਉਹਨੂੰ ਚੱਲਣ ਦਿਆ ਕਰੋ। ਜੇ ਤੁਸੀਂ ਪਹਿਲਾਂ ਪਾਠ ਕਰ ਲਿਆ, ਜੋਤ ਹਜੇ ਵਧੀ ਨਹੀਂ, ਤਾਂ ਫੇਰ ਵੀ ਕੋਈ ਗੱਲ ਨਹੀਂ ਜੀ, ਤੁਸੀਂ ਪਾਠ ਕਰਕੇ ਆ ਜਾਣਾ, ਉਹਨੂੰ ਵੀ ਜੋਤ ਨੂੰ ਛੇੜਨਾ ਨਾ, ਆਪਣੇ ਆਪ ਵਧਣ ਦਿਓ ਜੀ। ਤੇ ਇਸੇ ਮਰਿਆਦਾ 'ਚ ਰਹਿ ਕੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਹਰੇਕ ਕੰਮ ਕਰੀਏ ਤੇ ਪਰਮਾਤਮਾ ਆਪਾਂ ਨੂੰ ਤਰੱਕੀਆਂ ਬਖਸ਼ੂਗਾ ਜੀ। ਨੇਕੀ ਦੇ ਕੰਮ ਕਰੀਏ, ਚੰਗੇ ਰਾਸਤੇ ਲੈ ਚੱਲੀਏ, ਨਾ ਕਿਸੇ ਦਾ ਮਾੜਾ ਸੋਚੀਏ ਤੇ ਨਾ ਹੀ ਕਿਸੇ ਦਾ ਮਾੜਾ ਕਰੀਏ ਜੀ। ਆਪਦੇ ਹੱਕ ਦੀ ਦਸਾਂ ਨੌਹਾਂ ਦੀ ਕਿਰਤ ਕਮਾਈ ਜੇ ਮਹਾਰਾਜ ਵਾਧਾ ਕਰੇ ਤੇ ਇਹੀ ਆਪਾਂ ਹੱਕ ਸੱਕ ਸੱਚ ਦੀ ਕਮਾਈ ਖਾ ਕੇ ਖਾਂਦੇ ਰਹੀਏ ਤੇ ਇਸੇ 'ਚ ਪਰਮਾਤਮਾ ਵਾਧਾ ਕਰੇ। ਜੇ ਕੋਈ ਮੈਥੋਂ ਵੀਡੀਓ ਬਣਾਉਂਦੀ ਤੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਤਾਂ ਪਲੀਜ਼ ਮੈਨੂੰ ਮਾਫ ਕਰਨਾ। ਤੇ ਅੱਗੇ ਤੋਂ ਮੇਰੀਆਂ ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜੇ ਹੋ, ਤੁਹਾਡਾ ਸਾਰੇ ਭੈਣਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਲੱਗਦਾ ਇਸ ਵੀਡੀਓ ਤੋਂ ਤੁਹਾਨੂੰ ਥੋੜ੍ਹਾ ਬਹੁਤਾ ਕੁਝ ਸਿੱਖਣ ਨੂੰ ਜ਼ਰੂਰ ਮਿਲਿਆ ਹੋਊਗਾ। ਮੈਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਮੈਂ ਦੱਸਾਂ। ਇਹ ਮੇਰੀਆਂ ਭੈਣਾਂ ਦੇ ਕਮੈਂਟ ਸੀ ਤੇ ਮੈਂ ਗੁਰਦੁਆਰਾ ਗ੍ਰੰਥੀ ਸਿੰਘ ਤੋਂ ਸਾਰਾ ਹੀ ਇਹ ਮੈਂ ਲੈ ਗੱਲਾਂ ਕਰਕੇ ਫਿਰ ਤੁਹਾਡੇ ਨਾਲ ਮੈਂ ਸ਼ੇਅਰ ਕੀਤੀਆਂ ਵੀ ਕੋਈ ਕੋਈ ਸ਼ਬਦ ਮੈਥੋਂ ਵੱਧ ਘੱਟ ਨਾ ਬੋਲਿਆ ਜਾਵੇ। ਤੇ ਤੁਹਾਡਾ ਸਾਰਿਆਂ ਦਾ ਬਹੁਤ।